ਸਿਰਫ ਸੰਤ ਸੀਚੇਵਾਲ, ਸੰਤ ਸੀਚੇਵਾਲ ਨੂੰ ਦਾਦ ਬਣਦੀ ਆ ਕਿ ਉਹ ਪੰਜਾਬ ਦਾ ਪੁੱਤ ਨਿਕਲਿਆ।
ਹੂੰ ਹੂੰ ਹੂੰ
ਉਹਨਾਂ ਨੂੰ ਮਿਲਿਆ 14.5 ਕਰੋੜ ਮਿਲਿਆ, 13 ਕਰੋੜ ਖਰਚ ਦਿੱਤਾ।
ਕੀ ਬਾਤ ਹੈ।
ਉਹਨਾਂ ਨੇ 20% ਨਹੀਂ ਖਰਚਿਆ ਸਾਰਿਆਂ ਨੇ ਆਪਦੀ ਗ੍ਰਾਂਟ ਦਾ, ਇਹਨਾਂ ਨੇ 80% ਤੋਂ ਵੱਧ ਖਰਚ ਦਿੱਤਾ।
ਜੀ ਜੀ ਜੀ
ਔਰ ਸਾਡੇ ਪਿੰਡਾਂ ਦੇ ਵਿੱਚ ਮੈਂ ਦੇਖਿਆ, ਉਸ ਹਲਕੇ ਦੇ ਵਿੱਚ ਉਹਨਾਂ ਨੇ ਇਹ ਟੈਂਕੀਆਂ ਦਿੱਤੀਆਂ, ਇਹਦੀਆਂ ਪਾਣੀ ਦੀਆਂ ਟੈਂਕੀਆਂ ਬਣਾ ਕੇ ਦਿੱਤੀਆਂ, ਜਿਹੜੀ ਮਤਲਬ 2,65,000 ਦੀ ਟੈਂਕੀ ਬਣਦੀ ਹੈਗੀ ਆ, ਔਰ ਉਹ ਟੈਂਕੀ ਕਿਆ ਸਟੀਲ ਦੀ ਆ, ਵੀ ਤੁਸੀਂ ਵਾਤਾਵਰਨ ਨੂੰ ਕਿੱਦਾਂ ਬਚਾਉਣਾ, ਆਪਣੇ ਸਮਾਗਮਾਂ ਲਈ ਕਿੱਦਾਂ ਵਰਤਣਾ, ਉਹ ਟੈਂਕੀਆਂ ਦਿੱਤੀਆਂ ਆ। ਹੁਣ ਉਹਨਾਂ ਨੇ ਉੱਥੇ ਨਾਲੇ ਦਾ ਕੰਮ ਕਰਦੇ ਸੀਗੇ, ਹਨਾ, ਬੁੱਢੇ ਨਾਲੇ ਦਾ, ਉੱਥੇ ਵੀ ਉਹਨਾਂ ਨੇ ਪੈਸੇ ਲਾਤੇ, ਜਿੱਥੇ ਮਰਜ਼ੀ ਲਾ ਸਕਦੇ ਸੀ।
ਜੀ ਜੀ ਜੀ
ਜੇ ਹੜ੍ਹਾਂ ਲਈ ਕੰਮ ਕਰਦੇ ਸੀ, ਉੱਥੇ ਵੀ ਉਹਨਾਂ ਨੇ ਪੈਸੇ ਲਾਏ। ਲੇਕਿਨ ਉਹਨਾਂ ਨੇ ਇੱਕ ਓਨੈਸਟੀ ਨਾਲ, ਜੇ ਉਹਨਾਂ ਨੂੰ ਕੇਂਦਰ ਤੋਂ ਮਿਲਿਆ ਵਾ, ਜੇ ਮਗਰੋਂ ਗਏ ਸੀਗੇ ਦੂਜਿਆਂ ਦੇ ਮੁਕਾਬਲੇ, ਤੇ ਪੰਜਾਬ ਦੇ ਪੁੱਤ ਕੌਣ ਨਿਕਲਿਆ? ਪੰਜਾਬ ਦੇ ਲੋਕਾਂ ਲਈ ਜਿਹੜੀ ਆਈ ਗ੍ਰਾਂਟ, ਕੇਂਦਰ ਸਰਕਾਰ ਤੋਂ ਮਿਲਦੀ ਗ੍ਰਾਂਟ ਹੈਗੀ ਆ, ਉਹਦਾ ਸਹੀ ਵਰਤੋਂ ਕੌਣ ਕਰ ਰਿਹਾ? ਕੇਵਲ ਤੇ ਕੇਵਲ ਇੱਕ ਸੰਤ।
ਸੰਤ ਸੀਚੇਵਾਲ ਜੀ।
ਹੁਣ ਉਹਦੀ ਮਹਾਨਤਾ ਹੈਗੀ ਸੰਤ ਉਹਨਾਂ ਦੀ ਵੀ ਸੰਤ ਸੀਚੇਵਾਲ ਜੋ ਪਦਮ ਸ਼੍ਰੀ ਹੈਗੇ ਆ, ਜਾਂ ਵਾਤਾਵਰਨ ਪ੍ਰੇਮੀ ਹੈਗੇ ਆ, ਉਹਨਾਂ ਨੇ ਵਾਤਾਵਰਨ ਨੂੰ ਬਚਾਉਣ ਵਾਸਤੇ ਹੀ, ਵਾਤਾਵਰਨ ਨੂੰ ਆਪਣਾ ਮੁੱਦਾ ਬਣਾ ਕੇ ਹੀ 13 ਕਰੋੜ ਰੁਪਏ ਖਰਚ ਦਿੱਤਾ, ਹਨਾ ਜੀ? ਤੇ ਬਾਕੀ ਸਾਰਾ ਰਲ ਕੇ ਨਹੀਂ ਖਰਚਿਆ, ਤੇ ਜਦ ਕਿ ਉਹਨਾਂ ਦੀ ਗ੍ਰਾਂਟ ਲੈਪਸ ਹੋ ਰਹੀਆਂ। ਫਿਰ ਇਹਨੂੰ ਕਿੱਦਾਂ ਕਵਾਂਗੇ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਅਮੀਰ ਜ਼ਾਦੇ ਮੈਂਬਰ ਰਾਜ ਸਭਾ ਬਣਾਏ ਆ, ਉਹ ਪੰਜਾਬ ਦੇ ਆਮ ਲੋਕਾਂ ਲਈ ਕੋਈ ਸੋਚਦੇ ਹੋਣ? ਨਹੀਂ ਸੋਚਦੇ।
ਬਿਲਕੁਲ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਪੰਜਾਬ ਤੋਂ ਆਮ ਆਦਮੀ ਪਾਰਟੀ ਦੇ 7 ਰਾਜ ਸਭਾ ਮੈਂਬਰ ਨੇ, ਪਰ Sant Balbir Singh Seechewal ਨੂੰ ਛੱਡ ਕੇ ਬਾਕੀਆਂ ਦੀ ਕਾਰਗੁਜ਼ਾਰੀ ਤੇ ਸਵਾਲ ਉਠਾਏ ਜਾ ਰਹੇ ਨੇ। ਸੀਚੇਵਾਲ ਜੋ ਵਾਤਾਵਰਣ ਸੁਰੱਖਿਆ ਤੇ ਸਮਾਜ ਸੇਵਾ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਸਰਗਰਮੀ ਦੇ ਨਾਲ ਵਿਚਾਰ ਰੱਖੇ ਅਤੇ ਮੁੱਦਿਆਂ ਨੂੰ ਚੁੱਕਿਆ। ਉਹਨਾਂ ਦੀ ਕਾਰਗੁਜ਼ਾਰੀ ਨੂੰ ਸੰਦੇਸ਼ਪੂਰਨ ਮੰਨਿਆ ਜਾਂਦਾ ਹੈ, ਕਿਉਂਕਿ ਉਹ ਆਪਣੇ ਕੰਮ ਦੇ ਵਿੱਚ ਸਮਰਪਿਤ ਅਤੇ ਪ੍ਰਭਾਵਸ਼ਾਲੀ ਰਹੇ ਨੇ। ਤੇ ਦੂਸਰੇ ਪਾਸੇ ਬਾਕੀ ਮੈਂਬਰਾਂ ਦੀ ਸਰਗਰਮੀ ਅਤੇ ਪ੍ਰਭਾਵ ਦੇ ਬਾਰੇ ਅਕਸਰ ਚਰਚਾ ਹੁੰਦੀ ਹੈ ਕਿ ਉਹ ਸੰਤ ਸੀਚੇਵਾਲ ਵਾਂਗ ਪ੍ਰਭਾਵਸ਼ਾਲੀ ਨਹੀਂ ਰਹੇ ਨੇ। ਸੋ ਇਸੇ ਦੇ ਲਈ ਹੀ ਸੰਤ ਸੀਚੇਵਾਲ ਦੀ ਮਿਸਾਲ ਇਹ ਸੁਨੇਹਾ ਦਿੰਦੀ ਹੈ ਕਿ ਸਮਾਜ ਸੇਵਾ ਅਤੇ ਸਿਦਕ ਦੇ ਨਾਲ ਕੀਤਾ ਕੰਮ ਹੀ ਰਾਜਨੀਤੀ ਦੇ ਵਿੱਚ ਵੀ ਸੱਚੀ ਪਛਾਣ ਬਣਾਉਂਦਾ ਹੈ, ਤੇ ਜੇਕਰ ਬਾਕੀ ਮੈਂਬਰ ਵੀ ਉਹਨਾਂ ਦੀ ਤਰ੍ਹਾਂ ਜਨਤਕ ਮੁੱਦਿਆਂ ਦੇ ਪ੍ਰਤੀ ਸਮਰਪਣ ਅਤੇ ਸਰਗਰਮੀ ਵਿਖਾਉਣ ਤਾਂ ਪੰਜਾਬ ਦੀ ਨੁਮਾਇੰਦਗੀ ਹੋਰ ਵੀ ਮਜ਼ਬੂਤ ਹੋ ਸਕਦੀ ਹੈ।